ਅਬ ਗੁਰ ਬਾਬਾ ਬਸੇ ਬਕਾਲੇ।
ਕਹਿਣ ਲੱਗੇ, ਅਬ ਗੁਰ ਬਾਬਾ ਬਸੇ ਬਕਾਲੇ। ਹੁਣ ਜਿਹੜੇ ਅਗਲੇ ਗੁਰੂ ਨੇ, ਉਹ ਬਾਬੇ ਬਕਾਲੇ ਦੇ ਵਿੱਚ ਰਹਿੰਦੇ। ਗੁਰਮੁਖੋ, ਏਡੇ ਏਡੇ ਗ੍ਰੰਥਾਂ ਦੇ ਵਿੱਚ ਨਾਂ ਆਵੇ, ਹੋਰ ਕਿੰਨੇ ਪਿੰਡ ਨੇ ਚਾਰ ਚੁਫੇਰੇ। ਸਾਰੀਆਂ ਸ਼ਿਵ ਜੀ ਦੀਆਂ ਪ੍ਰਸ਼ੰਸਾ ਵੀ ਕਰ ਲਈਆਂ ਇਹਨਾਂ ਨੇ, ਨਾਮ ਵੀ ਲੈ ਲਏ ਨੇ। ਸਰਬ ਪ੍ਰਕਾਰ ਦੇ ਨਾਲ ਉਹਦੇ ਅੱਗੇ ਹਾੜੇ ਤਰਲੇ ਮਾਰੇ, ਕੱਢੇ, ਸਿਰ ਰਗੜਿਆ। ਆਪਾਂ ਕੱਲ੍ਹ ਵੇਖਿਆ, ਡੰਡੌਤ ਬੰਦਨਾ ਵੀ ਕਈਆਂ ਨੇ ਕੀਤੀ, ਲੰਮੇ ਪੈ ਪੈ ਕੇ, ਡੰਡੇ ਵੱਤ ਸਿੱਧੇ ਹੋ ਹੋ ਕੇ, ਪਰ ਇਹਨਾਂ ਦੀ ਅਮਰਨਾਥ ਦੀ ਗੁਫਾ ਦੇ ਵਿੱਚ ਸੁਣਵਾਈ ਨਹੀਂ ਹੋਈ। ਹੁਣ ਜਿਹੜਾ ਪ੍ਰਸੰਗ ਆ ਰਿਹਾ ਹੈ, ਉਹ ਪ੍ਰਸੰਗ ਇਹ ਕਿ ਇਹਨਾਂ ਦੇ ਵਿੱਚ ਇੱਕ ਸਿਆਣਾ ਬ੍ਰਾਹਮਣ ਸੀ, ਜਿਹੜਾ ਪਹਿਲਾਂ ਵੀ ਇਸ਼ਾਰਾ ਹੋ ਸਕਦਾ ਕਰੀ ਜਾਂਦਾ ਹੋਵੇ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਵੱਡੇ ਜੰਗ ਇਹਨਾਂ ਮੁਗਲਾਂ ਨਾਲ ਕੀਤੇ ਨੇ, ਹੋਰ ਕੋਈ ਇਸ ਭਾਰਤ ਦੇਸ਼ ਵਿੱਚ ਮੈਨੂੰ ਦਿਖਦਾ ਨਹੀਂ। ਹੁਣ ਉਹਦੇ ਤੇ ਗੱਲ ਆ ਗਈ ਤੇ ਉਹ ਜਿਹੜਾ ਬ੍ਰਾਹਮਣ ਸੀ, ਇਹਨਾਂ ਨੂੰ ਕਹਿਣ ਲੱਗਾ, ਤੇਗ ਬਹਾਦਰ ਗੁਰ ਭਗਵੰਤ, ਆਪਾਂ ਬਾਬਾ ਬਕਾਲਾ ਸਾਹਿਬ ਇੱਥੇ ਵਸਣ ਵਾਲੇ ਆਂ, ਬੈਠੇ ਆਂ, ਇਹ ਧਿਆਨ ਦਿਓ ਗੁਰਮੁਖ ਪਿਆਰਿਓ, ਬਹੁਤ ਵੱਡੇ ਭਾਗ ਨੇ ਇਸ ਨਗਰ ਦੇ ਵਿੱਚ ਬੈਠੇ ਆਂ। ਪਰ ਮੈਨੂੰ ਉਸ ਵਕਤ ਬੜਾ ਦੁੱਖ ਪਹੁੰਚਦਾ ਜਦੋਂ ਇੱਥੇ ਬਾਹਰ ਕੋਈ ਮੋਟਰਸਾਈਕਲ ਨਹੀਂ ਛੱਡਦਾ, ਕੋਈ ਗੁਰਮੁਖ ਪਿਆਰਿਓ ਜੋੜਾ ਨਹੀਂ ਛੱਡਦਾ, ਕੋਈ ਕਿਸੇ ਦਾ ਪਰਸ ਹੋਵੇ, ਮੋਬਾਈਲ ਨਹੀਂ ਛੱਡਦਾ ਕੋਈ। ਇਹ ਇੰਨੀ ਪਵਿੱਤਰ ਧਰਤੀ ਅਸੀਂ ਸਮਝਦੇ ਹੀ ਨਹੀਂ ਲੋਕ। ਕਹਿਣ ਲੱਗਾ ਉਹ ਬ੍ਰਾਹਮਣ, ਗੁਰੂ ਤੇਗ ਬਹਾਦਰ ਸਾਹਿਬ ਜੀ ਭਗਵਾਨ ਰੂਪ ਹੋਏ ਹਨ ਇਸ ਜਗਤ ਵਿੱਚ।
ਸਭਨ ਸੁਨਾਵਤ ਬਾਕ ਉਚਾਰਾ।
ਫਿਰ ਉਹ ਖੜਾ ਹੋ ਕੇ ਨਾ ਉੱਚੀ ਸਾਰੀ ਸਾਰਿਆਂ ਬ੍ਰਾਹਮਣਾਂ ਦੇ ਵਿੱਚ, ਉਹ ਵੀ ਅੱਕ ਗਿਆ ਭੁੱਖਾ ਤਿਹਾਇਆ ਰਹਿ ਕੇ ਵੀ ਇੱਥੇ ਮੂਰਤੀ ਨੇ ਹੁਣ ਕਿਹਦੀ ਗੱਲ ਸੁਣਨੀ ਹੈ। ਅੱਗੇ ਨਹੀਂ ਕਦੇ ਕਸ਼ਟ ਆਏ, ਕਿੰਨੀਆਂ ਕੁ ਚਿੱਠੀਆਂ ਸੁੱਟਦਾ ਰਿਹਾ। ਮੂਰਤੀ ਨੇ ਕਦੇ ਚਿੱਠੀ ਸੁੱਟੀ ਹੈ? ਕਿੰਨੀ ਵਾਰ ਹਿੰਦੂਆਂ ਦੇ ਉੱਤੇ ਕਸ਼ਟ ਆਏ ਨੇ। ਹਿੰਦੂਆਂ ਨੂੰ ਬਹੁਤ ਜ਼ਿਆਦਾ ਨੀਵੇਂ ਦਰਜੇ ਦੇ ਵਿੱਚ ਅੰਗਰੇਜ਼ਾਂ ਨੇ ਵੀ ਰੱਖਿਆ, ਮੁਗਲਾਂ ਨੇ ਵੀ ਰੱਖਿਆ। ਇਹ ਚਿੱਠੀ ਜਿਹੜੀ ਉਦੋਂ ਡਿੱਗਦੀ ਹੈ ਜਦੋਂ ਸਿੱਖਾਂ ਦੇ ਗੁਰੂ ਹੱਲ ਕਰ ਦੇਣ ਨਾ ਮਸਲਾ, ਤੇ ਮੂਰਤੀਆਂ ਦੇ ਮੂੰਹ ਚੋਂ ਬਚਨ ਨਿਕਲਦੇ ਨੇ। ਮੂਰਤੀਆਂ ਚਿੱਠੀਆਂ ਲਿਖ ਲਿਖ ਸੁੱਟਣ ਲੱਗ ਪੈਂਦੀਆਂ ਨੇ ਕਿ ਇਹ ਕਿਤੇ ਜਿਹੜਾ ਵਾਧਾ ਸਿੱਖਾਂ ਦੇ ਵਿੱਚ ਨਾ ਕਿਤੇ ਇਹ ਗੱਲ ਆ ਜੇ ਕਿ ਸਾਡੇ ਗੁਰੂ ਸਾਹਿਬ ਨੇ ਧਰਮ ਦੀ ਰੱਖਿਆ ਕੀਤੀ ਹੈ, ਜਾਂ ਹਿੰਦੂ ਵੀਰ ਇਕੱਠੇ ਹੋ ਕੇ ਮੰਨ ਨਾ ਲੈਣ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਕੀਤੀ। ਹੁਣ ਸੀਸ ਤੇ ਦਿੱਤਾ ਹੈ, ਸਾਰਿਆਂ ਨੂੰ ਪਤਾ ਹੈ, ਕਹਿ ਸਕਦੇ ਨਹੀਂ ਕਿ ਦਿੱਤਾ ਨਹੀਂ, ਦਿੱਤਾ ਵੀ ਚੌਂਕ ਦੇ ਵਿੱਚ ਹੈ, ਦਿੱਲੀ ਦੇ ਚਾਂਦਨੀ ਚੌਂਕ ਵਿੱਚ। ਹੁਣ ਇਹ ਉੱਠਿਆ ਇੱਕ, ਸਾਰਿਆਂ ਨੂੰ ਸੁਣਾ ਕੇ ਇਸ ਤਰ੍ਹਾਂ ਵਾਕ ਕਹਿਣ ਲੱਗਾ ਹੈ।
ਹੋਤ ਸੁਨੋ ਲਖੋ ਜਿਵ ਸਾਰਾ।
ਕਹਿਣ ਲੱਗਾ, ਬ੍ਰਾਹਮਣ ਵੀਰੋ, ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ, ਮੈਂ ਵੀ ਤੁਹਾਡੇ ਨਾਲ ਹੀ ਹਾਂ, ਪਰ ਆਹ ਸੁਣੋ ਮੇਰੇ ਕੋਲੋਂ ਸਾਰੀ ਗੱਲਬਾਤ ਜਿਸ ਤਰ੍ਹਾਂ ਮੈਂ ਕਹਿੰਦਾ। ਜੇ ਨਾ ਗੱਲ ਚੰਗੀ ਲੱਗੀ ਤੇ ਤੁਸੀਂ ਰਿਜੈਕਟ ਕਰ ਦਿਓ, ਖਤਮ ਕਰ ਦਿਓ, ਰਹਿਣ ਦਿਓ, ਪਰ ਮੇਰੀ ਗੱਲ ਧਿਆਨ ਨਾਲ ਸੁਣੋ ਇਸ ਤਰ੍ਹਾਂ।
ਸ੍ਰੀ ਹਰਗੋਬਿੰਦ ਪੂਰਬ ਆਏ।
ਕਹਿਣ ਲੱਗਾ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਨਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਘਰ ਦੇ ਛੇਵੇਂ ਸਰੂਪ ਹੋਏ ਹਨ।
ਬਿਰਧਾ ਪ੍ਰੇਮ ਬੜ ਧਰਿਓ ਬੁਲਾਏ।
ਉਹਨਾਂ ਨੂੰ ਇੱਥੇ ਕਸ਼ਮੀਰ ਦੇ ਵਿੱਚ ਪਈ ਉਸ ਬ੍ਰਾਹਮਣ ਨੇ ਦਰਸ਼ਨ ਵੀ ਕੀਤੇ ਨੇ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਕਸ਼ਮੀਰ ਦੇ ਵਿੱਚ ਗਏ, ਕਹਿਣ ਲੱਗੇ ਬਿਰਧਾ ਜੋ ਬਿਰਧ ਮਾਤਾ ਸੀ ਨਾ ਕਸ਼ਮੀਰ ਦੇ ਵਿੱਚ, ਆਪਾਂ ਵੀ ਪ੍ਰਸੰਗ ਸੁਣਿਆ ਮਾਈ ਭਾਗ ਭਰੀ। ਕਹਿਣ ਲੱਗੇ ਉਹ ਬਿਰਧ ਮਾਤਾ ਯਾਦ ਕਰਦੀ ਸੀ ਅੰਤਰਯਾਮੀ। ਵੇਖੋ ਛੇਵੇਂ ਪਾਤਸ਼ਾਹ, ਉਹਨਾਂ ਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਕਿਸੇ ਨੇ ਚਿੱਠੀ ਨਹੀਂ ਲਿਖੀ, ਕਿਸੇ ਨੇ ਸੁਨੇਹਾ ਨਹੀਂ ਪਹੁੰਚਾਇਆ। ਉਸ ਬਿਰਧ ਮਾਤਾ ਦੀ ਆਵਾਜ਼ ਸੁਣ ਕੇ, ਮਹਿਸੂਸ ਕਰਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇੱਥੇ ਆਏ ਕਸ਼ਮੀਰ ਵਿੱਚ।
ਦਾਸਨ ਕੋ ਨਿਹਾਲ ਕਰ ਗਏ।
ਕਹਿਣ ਲੱਗੇ ਅਸੀਂ ਕਸ਼ਮੀਰ ਵਿੱਚ ਰਹਿਣ ਵਾਲੇ ਬ੍ਰਾਹਮਣ ਇੰਨੇ ਬੁੱਧੂ ਨਿਕਲੇ ਕਿ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਅੰਮ੍ਰਿਤਸਰ ਸਾਹਿਬ ਤੋਂ ਕਸ਼ਮੀਰ ਦੇ ਵਿੱਚ ਗੁਰੂ ਆ ਗਿਆ, ਜਿਹਨੂੰ ਬੁਲਾਇਆ ਹੀ ਨਹੀਂ ਸੀ ਸਿੱਖਾਂ ਨੇ, ਔਰ ਆਪਣੇ ਆਪ ਆਣ ਕੇ ਦਾਸਾਂ ਨੂੰ ਨਿਹਾਲ ਕਰ ਦਿੱਤਾ ਸੀ।
ਪੰਚ ਪੁੱਤਰ ਤਿਨ ਕੋ ਬਰ ਭਏ।
ਉਹਨਾਂ ਦੇ ਕਹਿਣ ਲੱਗਾ ਪੰਜ ਪੁੱਤਰ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ।
ਪੋਤਰਾ ਗਾਦੀ ਪਰ ਬੈਠਾਏ।
ਉਹਨਾਂ ਨੇ ਪੰਜਾਂ ਨੂੰ ਨਹੀਂ ਗੱਦੀ ਦਿੱਤੀ ਤੇ ਪੋਤਰਾ ਗੱਦੀ ਦੇ ਉੱਪਰ ਬਿਠਾ ਦਿੱਤਾ ਉਹਨਾਂ ਨੇ।
ਸ੍ਰੀ ਹਰਿ ਗੋਬਿੰਦ ਗਏ ਸਮਾਏ।
ਸੋ ਗੁਰੂ ਹਰਿਰਾਏ ਸਾਹਿਬ ਜੀ ਨੂੰ ਗੱਦੀ ਤੇ ਬਿਠਾ ਕੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਗਏ।
ਤਿਨ ਸੁਤ ਸ੍ਰੀ ਹਰਿ ਕ੍ਰਿਸ਼ਨ ਭਏ ਹੈ।
ਫਿਰ ਗੁਰੂ ਹਰਿਰਾਏ ਸਾਹਿਬ ਜੀ ਦੇ ਪੁੱਤਰ ਹਰਿਕ੍ਰਿਸ਼ਨ ਜੀ ਹੋਏ ਹਨ।
ਬਾਲ ਬੈਸ ਗੁਰ ਪੂਜ ਭਏ ਹੈ।
ਕਹਿਣ ਲੱਗੇ ਛੋਟੀ ਜਿਹੀ ਉਮਰ ਦੇ ਵਿੱਚ ਦੁਨੀਆ ਉਹਨਾਂ ਨੂੰ ਪੂਜਣ ਲੱਗ ਪਈ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਨਿੱਕੀ ਜਿਹੀ ਉਮਰ ਦੇ ਵਿੱਚ ਕਹਿਣ ਲੱਗੇ ਦੁਨੀਆ ਉਹਨਾਂ ਨੂੰ ਮੱਥੇ ਟੇਕਦੀ, ਨਾਮ ਗੁਰੂ ਹਰਿਕ੍ਰਿਸ਼ਨ ਸਾਹਿਬ ਹੋਇਆ ਉਹਨਾਂ ਦਾ।
ਸੰਪਤ ਦਵੈ ਗਾਦੀ ਪਰ ਵਹਿ।
2 ਸਾਲ ਤੇ ਕੁਝ ਮਹੀਨੇ ਹੀ ਉਹਨਾਂ ਨੇ ਗੁਰਤਾ ਗੱਦੀ ਦੇ ਉੱਪਰ ਰਹਿਣਾ ਕੀਤਾ ਹੈ।
ਤਨ ਕੇ ਅੰਤ ਤਨਹੁ ਬਚ ਕਹੈ।
ਜਦੋਂ ਉਹ ਸਰੀਰ ਛੱਡਣ ਲੱਗੇ, ਜੋਤੀ ਜੋਤ ਸਮਾਉਣ ਲੱਗੇ, ਤੇ ਇਸ ਤਰ੍ਹਾਂ ਉਹਨਾਂ ਬਚਨ ਕੀਤੇ।
ਅਬ ਗੁਰ ਬਾਬਾ ਬਸੇ ਬਕਾਲੇ।
ਕਹਿਣ ਲੱਗੇ ਅਬ ਗੁਰ ਬਾਬਾ ਬੱਸੇ ਬਕਾਲੇ। ਹੁਣ ਜਿਹੜੇ ਅਗਲੇ ਗੁਰੂ ਨੇ ਉਹ ਬਾਬੇ ਬਕਾਲੇ ਦੇ ਵਿੱਚ ਰਹਿੰਦੇ। ਗੁਰਮੁਖੋ ਏਡੇ ਏਡੇ ਗ੍ਰੰਥਾਂ ਦੇ ਵਿੱਚ ਨਾਂ ਆਵੇ, ਹੋਰ ਕਿੰਨੇ ਪਿੰਡ ਨੇ ਚਾਰ ਚੁਫੇਰੇ ਵੇਖੋ, ਕਿੰਨੇ ਪਿੰਡਾਂ ਦੇ ਨਾਮ ਹੀ ਨਹੀਂ ਕੋਈ ਜਾਣਦਾ। ਤੇ ਇੱਥੇ ਗੁਰਮੁਖ ਫਿਰ ਇਤਿਹਾਸ ਦੀ ਕਸਵੱਟੀ ਤੇ ਖਰੇ ਉਤਰਨ ਵਾਲੇ ਨਗਰ ਕਿੰਨੇ ਨੇ। ਕਿਉਂ? ਕਿਉਂਕਿ ਛੋਟਾ ਜਿਹਾ ਟਾਈਮ ਨਹੀਂ, 26 ਸਾਲ 9 ਮਹੀਨੇ 13 ਦਿਨ ਕੌਣ ਜਾਣਦਾ ਸੀ ਇਹਨਾਂ ਪਿੰਡਾਂ ਨੂੰ?
ਵਾਹਿਗੁਰੂ।
ਇਹ ਸਖੀ ਸਰਵਰੀਆਂ ਦੇ ਪਿੰਡ ਸੀ, ਸਮਾਧਾਂ ਹੁੰਦੀਆਂ ਸੀ ਇੱਥੇ। ਗੁਰਮੁਖ ਪਿਆਰਿਓ, ਭਾਈ ਪੱਲੇ ਨੂੰ ਪੁੱਛੋ ਕਿਵੇਂ ਉਹਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਆਵਾਜ਼ ਮਾਰੀ, ਮਨ ਵਿੱਚੋਂ ਆਖਿਆ ਸੱਚੇ ਪਾਤਸ਼ਾਹ ਇਹ ਜੰਜਾਲ ਦੇ ਵਿੱਚੋਂ ਕੱਢੋ। ਪਰ ਸਾਡੇ ਵਾਲੇ ਅਜੇ ਵੀ ਨਹੀਂ ਹਟਦੇ। ਇਸ ਨਗਰ ਬਾਬੇ ਬਕਾਲੇ ਦੇ ਵਿੱਚ ਵੀ ਜਗ੍ਹਾ ਬਣੀਆਂ, ਉੱਥੇ ਗਾਉਣ ਵਾਲੀਆਂ ਲਾਉਂਦੇ, ਉੱਥੇ ਮਾਰ ਕਿਤੇ ਪ੍ਰੋਗਰਾਮ ਹੁੰਦੇ, ਉੱਥੇ ਜਾ ਕੇ ਸੜਕਾਂ ਬਣਾਈਆਂ ਸਿੱਧੀਆਂ ਉਧਰ ਨੂੰ ਕਿ ਕੋਈ ਮੁਸ਼ਕਲ ਨਾ ਆਵੇ ਇਹਨਾਂ ਵਿਚਾਰਿਆਂ ਨੂੰ ਜਿੰਨਾ ਇੱਥੇ ਆਉਣਾ ਹੈ। ਤੇ ਜਿਹੜੀ ਕਮਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੀਤੀ, ਹੁਣ ਉਹਦੇ ਵੱਲ ਕੌਣ ਇਸ਼ਾਰਾ ਕਰੇ?
ਇਸ ਇਤਿਹਾਸ ਦੀ ਰਾਖੀ ਕੌਣ ਕਰੇਗਾ ਜੇ ਸਾਡੇ ਨੌਜਵਾਨ 50-50 ਹਜ਼ਾਰ ਰੁਪਈਆ ਉੱਥੇ ਉਗਰਾਹੀ ਦੇਣ? ਤੇ ਗੁਰਮੁਖ ਪਿਆਰਿਓ, ਇਤਿਹਾਸ ਜਿਹੜਾ ਵਿੱਚ ਆ ਰਿਹਾ, ਕਿਤੇ ਆਇਆ ਉਸ ਚੀਜ਼ ਦਾ ਨਾਂ ਆਇਆ ਹੋਵੇ ਜਿੱਥੇ ਜਾ ਕੇ ਮੱਥਾ ਟੇਕਦੇ, ਸਮਾਧਾਂ ਮਿੱਟੀ ਨੂੰ ਘੁੱਟਦੇ ਆ, ਕਦੇ ਉਹਦਾ ਨਾਂ ਇਤਿਹਾਸ ਚੋਂ ਸੁਣਿਆ ਕਿਸੇ ਨੇ? ਤੇ ਮੈਨੂੰ ਵੀ ਦੱਸਿਓ। ਗੁਰਮੁਖ ਪਿਆਰਿਓ, ਆਖਦੇ ਬਾਬਾ ਬਕਾਲਾ ਸਾਹਿਬ ਨਗਰ ਦਾ ਨਾਂ ਅਬ ਗੁਰ ਬਾਬਾ ਬੱਸੇ ਬਕਾਲੇ। ਹੁਣ ਜਿਹੜੇ ਗੁਰੂ ਨੇ ਬਾਬੇ ਬਕਾਲੇ ਸਾਹਿਬ ਵਿੱਚ ਵਸ ਰਹੇ ਹਨ।
ਆਪ ਗਮਨ ਬੈਕੁੰਠ ਸਮਾਲੇ।
ਆਪ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਬਕੁੰਠ ਨੂੰ ਚਲੇ ਗਏ।
ਸ੍ਰੀ ਗੁਰੂ ਤੇਗ ਬਹਾਦਰ ਕਹੈ।
ਹੁਣ ਜਿਹੜੇ ਨੌਵੇਂ ਗੁਰੂ ਨੇ ਉਹ ਬ੍ਰਾਹਮਣ ਨਾਮ ਵੀ ਜਾਣਦਾ, ਕਹਿੰਦਾ ਅਬ ਗੁਰੂ ਤੇਗ ਬਹਾਦਰ ਅਹਿ। ਹੁਣ ਜਿਹੜੇ ਨੌਵੇਂ ਗੁਰੂ ਹਨ ਉਹਨਾਂ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਇਤਿਹਾਸ ਵਿੱਚ ਆ ਰਿਹਾ ਹੈ।
ਚਹੁ ਦਿਸ ਵਿਦਤ ਭਏ ਸਿੱਖ ਲਹੈ।
ਚਾਰੇ ਦਿਸ਼ਾਵਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਵਸ ਰਹੇ ਹਨ।
ਤਿਨ ਢਿੱਗ ਚਲੋ ਉਬਾਰੈ ਧਰਮ।
ਉਹ ਬ੍ਰਾਹਮਣ ਕਹਿੰਦਾ ਆਪਾਂ ਉੱਥੇ ਚੱਲੀਏ ਉਹਨਾਂ ਦੇ ਕੋਲ, ਐਡਾ ਵੱਡਾ ਪ੍ਰਤਾਪ ਮਹਾਸ਼ਕਤੀਆਂ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ, ਆਪਾਂ ਜਾ ਕੇ ਉਹਨਾਂ ਨੂੰ ਆਪਣੇ ਧਰਮ ਬਚਾਉਣ ਦੀ ਬੇਨਤੀ ਕਰ ਦਈਏ।
ਤਜ ਕਰ ਲੋਕ ਸ਼ਰਮ ਅਰ ਭਰਮ।
ਕੁਝ ਵਿੱਚੋਂ ਬ੍ਰਾਹਮਣ ਕਹਿਣ ਲੱਗੇ ਕਿ ਆਪਾਂ ਹੁਣ ਬ੍ਰਾਹਮਣ ਆ, ਭਈ ਸਾਡਾ ਹੁਣ ਵੀ ਕਹਿੰਦੇ, ਉਹ ਕਹਿੰਦੇ ਸਾਡਾ ਤੇ ਧਰਮ ਹੀ ਬੜਾ ਪੁਰਾਣਾ ਹੈ, ਤੇ ਪੁਰਾਣੀ ਚੀਜ਼ ਵੀ ਚੰਗੀ ਹੁੰਦੀ ਤੇ ਨਵੀਂ ਨਹੀਂ ਚੰਗੀ ਹੁੰਦੀ। ਗੁਰਮੁਖ ਪਿਆਰੋ, ਧਰਮ ਕਦੇ ਨਵਾਂ ਤੇ ਪੁਰਾਣਾ ਨਹੀਂ ਹੁੰਦਾ, ਇਹ ਮੂਰਖਤਾ ਹੁੰਦੀ ਹੈ। ਇਹ ਬ੍ਰਾਹਮਣ ਕਹਿਣ ਲੱਗਾ ਉਹ ਸ਼ਰਮ ਨੂੰ ਲਾਹ ਦਿਓ, ਭਰਮ ਨੂੰ ਵੀ ਛੱਡ ਦਿਓ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿੱਛੇ ਰਹਿਣ ਦਿਓ, ਨਵਾਂ ਪੁਰਾਣਾ ਸਾਰਾ ਕੁਝ ਛੱਡ ਦਿਓ ਕਿ ਸਾਡੀ ਗਿਣਤੀ ਜ਼ਿਆਦੀ ਹੈ ਤੇ ਸਿੱਖਾਂ ਦੀ ਥੋੜ੍ਹੀ ਹੈ। ਕਹਿਣ ਲੱਗਾ ਇਸ ਗੱਲ ਨੂੰ ਮਨ ਵਿੱਚੋਂ ਕੱਢ ਦਿਓ ਜੀ।
ਬਿਦਤ ਜਗਤ ਮੈਂ ਗੁਰਤਾ ਗਾਦੀ।
ਤੁਸੀਂ ਇਹ ਵੇਖੋ ਕਿ ਛੇਵੇਂ ਪਾਤਸ਼ਾਹ ਨੇ ਤਲਵਾਰ ਚਲਾਈ, ਗੁਰੂ ਨਾਨਕ ਸਾਹਿਬ ਦਾ ਵੀ ਜ਼ਿਕਰ ਆ ਜਾਣਾ ਇਸ ਪ੍ਰਸੰਗ ਦੇ ਵਿੱਚ। ਕਹਿਣ ਲੱਗੇ ਏਡੇ ਵੱਡੇ ਮਹਾਸ਼ਕਤੀਸ਼ਾਲੀ ਗੁਰੂ ਨੇ ਸਾਰੇ ਜਗਤ ਵਿੱਚ ਇਸ ਗੱਦੀ ਦਾ ਪ੍ਰਚਾਰ ਹੈ, ਇਤਿਹਾਸ ਸੁਣਾਉਂਦੇ ਲੋਕ।
ਸ੍ਰੀ ਨਾਨਕ ਜੀਤੇ ਸਭ ਬਾਦੀ।
ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਰੇ ਝਗੜਾ ਕਰਨ ਵਾਲੇ ਜਿੱਤ ਲਏ। ਆਖੋ ਸਤਨਾਮ ਸ੍ਰੀ ਗੁਰਮੁਖੋ, ਸਾਰੇ ਜਿੱਤ ਲਏ, ਜਿਹੜਾ ਲੜਨ ਆਇਆ ਉਹ ਵੀ ਜਿੱਤ ਲਿਆ, ਜਿਹੜਾ ਨਾਲ ਚਰਚਾ ਕਰਨ ਗੋਸ਼ਟ ਕਰਨ ਆਇਆ।
ਵਾਹਿਗੁਰੂ।
ਵੇਖੋ ਸਿੱਧ ਗੋਸ਼ਟ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ, ਜਪਜੀ ਸਾਹਿਬ ਦੇ ਵਿੱਚ ਜਿਹੜੇ ਸਾਰੇ ਸਵਾਲ ਜਵਾਬ ਉਹਨਾਂ ਦਾ ਗੁਰਮੁਖ ਪਿਆਰਿਓ ਜ਼ਿਕਰ ਆਉਂਦਾ, ਉਹ ਬਾਣੀ ਵਿੱਚ ਸਾਰਾ ਕੁਝ ਪਰਾਂ ਜਾਣ ਦੀ ਲੋੜ ਹੀ ਨਹੀਂ ਸਿੱਖਾਂ ਨੂੰ। ਕਹਿਣ ਲੱਗੇ ਗੁਰੂ ਨਾਨਕ ਸਾਹਿਬ ਨੇ ਸਾਰੇ ਬਾਦੀ ਹੰਕਾਰੀ ਲੋਕ, ਵਲੀ ਕੰਧਾਰੀ ਵਰਗੇ ਜਿਹੜੇ ਵੱਡੇ ਵੱਡੇ ਪੱਥਰ, ਉਸ ਪਹਾੜ ਦੇ ਉੱਤੋਂ ਅੱਜ ਵੀ ਪੱਥਰ ਨਹੀਂ ਕਹਿੰਦੇ ਥੱਲੇ ਡਿੱਗਦਾ। ਆਖੋ ਸਤਨਾਮ ਸ੍ਰੀ। ਉਹ ਪਹਾੜ ਦਿਖਾਉਂਦੇ ਨੇ ਹੁਣ ਤੇ ਸਾਰਾ ਸੋਸ਼ਲ ਮੀਡੀਆ ਤੇ ਪੈ ਗਿਆ।
ਵਾਹਿਗੁਰੂ।
ਕਹਿੰਦੇ ਵੱਡੇ ਵੱਡੇ ਪਹਾੜ ਨੇ, ਪਰ ਉਹ ਇੱਕ ਨੇ ਇੱਕ ਰੋਕਿਆ ਤੇ ਬਾਕੀ ਵੀ ਨਹੀਂ ਡਿੱਗਦੇ, ਉਹ ਵੀ ਆਪਣੇ ਆਪਣੀ ਜਗ੍ਹਾ ਟਿਕੇ ਨੇ। ਕਦੇ ਕਹਿੰਦੇ ਕੋਈ ਐਸੀ ਘਟਨਾ ਹੀ ਨਹੀਂ ਹੋਈ ਕਿ ਥੱਲੇ ਗੱਡੀ ਚੱਲਦੀ ਹੋਵੇ ਉੱਤੋਂ ਪਹਾੜ ਡਿੱਗ ਕੇ ਤੇ ਨੁਕਸਾਨ ਕਰਦੇ, ਉਹ ਵੀ ਵੱਡੇ ਵੱਡੇ ਪਹਾੜ।